ਲਾਇਨਸ ਕਲੱਬ ਗ੍ਰੇਟਰ ਵੱਲੋਂ ਅੱਜ ਟੀਚਰ ਡੇ ਮਨਾਇਆ ਗਿਆ, ਟੀਚਰਾਂ ਨੂੰ ਸਨਮਾਨਿਤ ਕੀਤਾ ਗਿਆ। ਜੇ ਇਸ ਕਲੱਬ ਦੀ ਗੱਲ ਕਰੀਏ, ਇਹ ਕਲੱਬ ਹਰ ਸਾਲ ਕੋਈ ਨਾ ਕੋਈ ਐਕਟੀਵਿਟੀ ਕਰਦਾ ਰਹਿੰਦਾ ਆ, ਚਾਹੇ ਅੱਖਾਂ ਦੇ ਆਪਰੇਸ਼ਨ ਹੋਣ, ਚਾਹੇ ਕੁਝ ਫੀਸਾਂ ਹੋਣ ਬੱਚਿਆਂ ਦੀਆਂ ਜਾਂ ਬੱਚਿਆਂ ਨੂੰ ਕੋਈ ਹੋਰ ਲੋੜ ਹੋਵੇ। ਬਹੁਤ ਸਾਰੀਆਂ ਐਕਟੀਵਿਟੀਆਂ ਇਹਨਾਂ ਦੀਆਂ ਹਰ ਸਾਲ ਜਾਰੀ ਰਹਿੰਦੀਆਂ ਵਾ। ਤਕਰੀਬਨ ਅਸੀਂ ਵੀ ਇਹਨਾਂ ਨੂੰ ਯਾਨੀ ਕਿ ਪ੍ਰਮੋਟ ਕਰਦੇ ਰਹਿੰਦੇ ਹਾਂ। ਸਰ ਸਾਡੇ ਨਾਲ ਮੌਜੂਦ ਨੇ। ਅੱਜ ਬਹੁਤ ਸਾਰੇ ਟੀਚਰਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਆ। ਟੀਚਰ ਗੁਰੂ ਦਾ ਰੁਤਬਾ ਹੁੰਦੇ ਨੇ। ਗੱਲਬਾਤ ਕਰ ਲੈਂਦੇ ਹਾਂ ਸਰ ਦੇ ਨਾਲ। ਸਰ, ਸਭ ਤੋਂ ਪਹਿਲੇ ਸਵਾਗਤ ਤੁਹਾਡਾ ਏਕਤਾ ਲਹਿਰ 'ਚ।
ਮੈਂ ਏਕਤਾ ਲਹਿਰ ਦਾ ਬਹੁਤ ਬਹੁਤ ਸਵਾਗਤ ਕਰਦਾ। ਸਾਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਔਰ ਏਕਤਾ ਲਹਿਰ ਜਿਹੜੀ ਹੈ ਸਾਡੇ ਮੋਢੇ ਨਾਲ ਮੋਢਾ ਲੈ ਕੇ ਚੱਲਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਪੂਰੀ ਕਲੱਬ ਦਾ, ਇਹ ਤੁਹਾਡੀ ਪ੍ਰੈਸ ਦਾ ਜੀ।
ਸਰ, ਅੱਜ ਕੀ ਉਪਰਾਲਾ ਕੀਤਾ ਗਿਆ ਜੀ?
ਸਰ, ਇਹ ਅੱਜ ਉਪਰਾਲਾ ਕੀਤਾ ਗਿਆ ਹੈ, ਇਹ ਸਾਡੀ ਇੱਕ ਬਹੁਤ ਵੱਡੀ ਸ਼ਰਧਾਂਜਲੀ ਹੈ, ਜਿਹੜੇ ਕਿ ਸਾਡੇ ਸਾਬਕਾ ਰਾਸ਼ਟਰਪਤੀ ਰਾਧਾ ਕ੍ਰਿਸ਼ਨਨ ਸੀ, ਉਹਨਾਂ ਦਾ ਜਨਮ ਦਿਵਸ 5 ਸਤੰਬਰ ਨੂੰ ਹੁੰਦਾ ਹੈ। ਲੇਕਿਨ ਪਿਛਲੇ ਕੁਝ ਸਮੇਂ ਵਿੱਚ ਹਾਲਾਤ ਪੰਜਾਬ 'ਚ ਠੀਕ ਨਹੀਂ ਸੀਗੇ, ਬਹੁਤ ਜ਼ਿਆਦਾ ਬਾਰਿਸ਼ ਸੀ। ਅਸੀਂ ਹਮੇਸ਼ਾ ਜਿਹੜਾ ਆਪਣਾ ਫੰਕਸ਼ਨ ਹੈ ਉਹ 5 ਸਤੰਬਰ ਨੂੰ ਹੀ ਕਰਦੇ ਹਾਂ, ਲੇਕਿਨ ਅਸੀਂ ਇਸ ਵਾਰੀ ਲੇਟ ਹੋ ਗਏ, ਲੇਕਿਨ ਅਸੀਂ ਆਪਣੇ ਇਸ ਜੋ ਇਵੈਂਟ ਸੀ ਉਹਨੂੰ ਮਿਸ ਨਹੀਂ ਕਰਨਾ ਚਾਹੁੰਦੇ। ਅੱਜ ਵੀ ਮੈਂ ਮਾਫੀ ਮੰਗਣਾ ਚਾਹੁੰਦਾ ਸਾਰੇ ਟੀਚਰਸ ਕੋਲੋਂ ਕਿ ਸਾਡਾ ਥੋੜ੍ਹਾ ਜਿਹਾ ਫੰਕਸ਼ਨ ਜਿਹੜਾ ਹੈ ਉਹ ਲੇਟ ਹੋ ਗਿਆ, ਲੇਕਿਨ ਅਸੀਂ ਇਹਨੂੰ ਕਰਨਾ ਸੀ। ਇਹ ਇੱਕ ਆਨਰ ਹੈ ਸਮਾਜ ਦੇ ਉਸ ਨੇਸ਼ਨ ਬਿਲਡਰ ਨੂੰ ਕਿ ਜਿਸ ਨੇ ਆਪਣਾ ਪੂਰਾ ਜੀਵਨ ਜਿਹੜਾ ਹੈ ਉਹ ਪੜ੍ਹਾਈ ਲਈ ਦੇ ਦਿੱਤਾ ਹੈ ਔਰ ਇੱਕ ਰਾਸ਼ਟਰ ਦਾ ਨਿਰਮਾਣ ਕਰਦਾ ਹੈ। ਉਹਨਾਂ ਦੇ ਸਨਮਾਨ ਵਿੱਚ ਲਾਇਨਸ ਕਲੱਬ ਨਕੋਦਰ ਗ੍ਰੇਟਰ ਹਰ ਸਾਲ ਟੀਚਰਸ ਡੇ ਮਨਾਉਂਦਾ ਹੈ।
ਟੀਚਰ ਡੇ ਬਹੁਤ ਵਧੀਆ ਇੱਕ ਉਪਰਾਲਾ ਜੀ। ਟੀਚਰ ਬਹੁਤ ਕੁਝ ਸਿਖਾਉਂਦੇ ਨੇ ਬੱਚਿਆਂ ਨੂੰ।
ਜੀ।
ਤੁਸੀਂ ਖੁਦ ਵੀ ਟੀਚਰ ਰਹੇ ਹੋ, ਟੀਚਰ ਤੋਂ ਉੱਤੇ ਵੀ ਆਏ ਹੋ।
ਜੀ, ਜੀ।
ਕੀ ਇੱਕ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ?
ਸਰ, ਮੈਂ ਬਤੌਰ ਇੱਕ ਟੀਚਰਸ ਇਹੀ ਮੈਸੇਜ ਦੇਣਾ ਚਾਹੁੰਦਾ ਆਪਣੀ ਪੂਰੀ ਫਰਟਰਨਿਟੀ ਨੂੰ ਕਿ ਕੁਛ ਵੀ ਹੋ ਜਾਏ, ਤੁਸੀਂ ਆਪਣੇ ਟੀਚਰ ਹੋਣ ਦੇ ਇਸ ਜੋ ਤੁਹਾਡਾ ਮੁਕਾਮ ਹੈ, ਜੋ ਤੁਹਾਡਾ ਰੁਤਬਾ ਹੈ, ਉਸ ਨੂੰ ਹਮੇਸ਼ਾ ਜਸਟੀਫਾਈ ਕਰਿਓ, ਉਸ ਨੂੰ ਕਦੀ ਥੱਲੇ ਨਾ ਆਉਣ ਦਿਓ।
ਚਾਹੇ ਐਥਿਕ ਵਾਈਜ਼ ਹੋਏ, ਚਾਹੇ ਮੋਰੈਲਿਟੀ ਵਾਈਜ਼ ਹੋਏ। ਜੇ ਤੁਹਾਨੂੰ ਸਮਾਜ ਨੇ ਜਾਂ ਗੌਰਮੈਂਟ ਨੇ ਜਾਂ ਕਿਸੇ ਨੇ ਜਾਂ ਤੁਸੀਂ ਆਪਣੀ ਮਿਹਨਤ ਨਾਲ ਜੇ ਟੀਚਰ ਬਣੇ ਰਹੇ ਹੋ ਤੇ ਟੀਚਰ ਹੀ ਬਣੇ ਰਹੋ, ਇਹਨੂੰ ਕਦੀ ਥੱਲੇ ਨਾ ਕਰਿਓ, ਕਿਉਂਕਿ ਇਹ ਇੱਕ ਉਹ ਮੁਕਾਮ ਹੈ, ਦੁਨੀਆ 'ਚ ਤਿੰਨ ਬੰਦੇ ਨੇ ਜਿਹੜੇ ਕਦੀ ਵੀ ਆਪਣੇ ਵਿਦਿਆਰਥੀ ਤੋਂ, ਆਪਣੇ ਸਟੂਡੈਂਟ ਤੋਂ ਖਾਰ ਨਹੀਂ ਖਾਂਦੇ। ਦੁਨੀਆ ਦਾ ਹਰ ਰਿਸ਼ਤਾ ਖਾ ਜਾਏਗਾ, ਲੇਕਿਨ ਇੱਕ ਟੀਚਰ, ਇੱਕ ਮਾਂ ਤੇ ਇੱਕ ਬਾਪ, ਇਹ ਤਿੰਨ ਐਸੇ ਰਿਸ਼ਤੇ ਨੇ, ਜਦੋਂ ਜਦੋਂ ਉਹਦਾ ਟੀਚਰ, ਉਹਦਾ ਸਟੂਡੈਂਟ ਜਿਹੜਾ ਵਾ, ਉਹ ਸਮਾਜ 'ਚ ਤਰੱਕੀ ਕਰਦਾ ਹੈ, ਉਹ ਟੀਚਰ ਓਨੀ ਤਰੱਕੀ ਨਾਲ ਕਰਦਾ ਹੈ। ਜੇ ਮੇਰਾ ਟੀਚਰ ਇੱਕ ਐਸਡੀਐਮ ਬਣਦਾ, ਮੈਂ ਐਸਡੀਐਮ ਬਣ ਜਾਂਦਾ। ਜੇ ਮੇਰਾ ਟੀਚਰ ਡੀਸੀ ਬਣਦਾ, ਸਟੂਡੈਂਟ ਮੇਰਾ ਡੀਸੀ ਬਣਦਾ, ਤੇ ਮੈਂ ਉਹ ਡੀਸੀ ਬਣ ਜਾਂਦਾ। ਮੈਂ ਅੱਜ ਦੇਖ ਰਿਹਾ ਕਿ ਮੈਂ ਇਸ ਮੁਕਾਮ, ਮੈਂ ਕਿਤੇ ਵੀ ਚਲੇ ਜਾਵਾਂ, ਮੈਂ ਸਰ ਨਿੱਕੀ ਜਿਹੀ ਗੱਲ ਦੱਸਣ ਲੱਗਾ, ਮੈਂ ਅਮਰੀਕਾ ਗਿਆ, ਕੈਲੀਫੋਰਨੀਆ, ਫੇਅਰਫੀਲਡ, ਉੱਥੇ ਮੈਂ ਆਪਣੇ ਦੋਸਤ ਦੀ ਦੁਕਾਨ ਤੇ ਸੀਗਾ ਤੇ ਉੱਥੇ ਮੈਂ 2-3 ਦਿਨ ਰਿਹਾ ਤੇ ਮੈਨੂੰ ਉਹ ਜਿਹੜਾ ਦੁਕਾਨ ਦਾ ਮੇਰੇ ਫਰੈਂਡ ਦਾ ਬੇਟਾ ਵਾ, ਉਹ ਕਹਿੰਦਾ, "ਸਰ, ਤੁਹਾਨੂੰ ਨਾ ਕੋਈ ਬੱਚੇ ਮਿਲਣ ਆਏ ਆ।" ਮੈਂ ਕਿਹਾ, "ਇਹ ਤਾਂ ਅਮਰੀਕਾ ਤੇ ਕੈਲੀਫੋਰਨੀਆ ਵਾ, ਕਿਸੇ ਨੂੰ ਕੀ ਪਤਾ?" ਤੇ ਮੈਂ ਕਿਹਾ, "ਜੀ ਮਿਲਾਓ ਤੁਸੀਂ।" ਦੇਖਿਆ ਸਰ, ਉੱਥੇ ਮੇਰੇ ਕੋਲ ਵੀ ਸੱਤ ਬੱਚੇ ਪਹੁੰਚ ਗਏ ਔਰ ਉਹ ਬੱਚੇ ਮੇਵਾਂ ਦੇ ਸੀ, ਉਹ ਮੇਰੇ ਕੋਲ ਪੜ੍ਹਦੇ ਸੀ। ਉਹਨਾਂ ਨੇ ਮੈਨੂੰ ਅਮਰੀਕਾ ਵਿੱਚ ਵੀ ਰੈਕਗਨਾਈਜ਼ ਕਰ ਲਿਆ।
ਇਹ ਕਲੈਪਿੰਗ ਬਣਦੀ ਜੀ।
ਤੇ ਮੈਂ ਕਿਸ ਤਰ੍ਹਾਂ ਨਾ ਕਹਾਂ ਕਿ ਟੀਚਰ ਦਾ ਰੁਤਬਾ ਜਿਹੜਾ ਹੈ, ਉਹ ਸਮਾਜ ਵਿੱਚ ਸਭ ਤੋਂ ਵੱਡਾ ਰੁਤਬਾ ਹੈ। ਔਰ ਅੱਜ ਦੇ ਦਿਨ ਮੇਰਾ ਮੈਸੇਜ ਇਹੀ ਹੈ ਕਿ ਪਲੀਜ਼ ਟੀਚਰ ਬਣੇ ਰਹੋ, ਇਹਦੇ ਨਾਲ ਕਦੀ ਸਮਝੌਤਾ ਨਾ ਕਰਿਓ ਔਰ ਆਪਣੇ ਰੁਤਬੇ ਨੂੰ ਕਦੀ ਘੱਟ ਨਾ ਕਰਿਓ।
ਇੱਕ ਛੋਟੀ ਜਿਹੀ ਮੈਂ ਗੱਲਬਾਤ ਹੋਰ ਕਰਨਾ ਚਾਹਾਂਗਾ।
ਜੀ ਸਰ।
ਇਹ ਅੱਖਾਂ ਦੇ ਆਪਰੇਸ਼ਨ ਦੇ ਬਾਰੇ ਗੱਲ ਕੀਤੀ।
ਜੀ, ਜੀ।
ਤੇ ਰਕੇਸ਼ ਗੁਪਤਾ ਨੇ ਨਾਲ ਹੀ ਹਾਮੀ ਭਰ ਦਿੱਤੀ ਪੂਰੀ।
ਹਾਂਜੀ, ਹਾਂਜੀ।
ਇਹਦੇ ਬਾਰੇ ਕੀ ਕਹੋਗੇ?
ਸਰ, ਰਕੇਸ਼ ਗੁਪਤਾ ਜੀ ਇੱਕ ਤਾਂ ਇਸ ਕਲੱਬ ਦਾ ਉਹ ਸਤੰਭ ਹੈ, ਇੱਕ ਉਹ ਪਿਲਰ ਹੈ ਕਿ ਜੇ ਕਲੱਬ ਨੂੰ ਕਿਸੇ ਵੇਲੇ ਲੋੜ ਪੈ ਗਈ ਨਾ ਕਿ ਇੱਕ ਹੀ ਥੰਮ੍ਹ ਤੇ ਖਲੋਣਾ, ਤੇ ਉਹ ਇਕੱਲੇ ਰਕੇਸ਼ ਗੁਪਤਾ ਜੀ ਬਹੁਤ ਨੇ।
ਵਾਹ ਜੀ, ਵਾਹ ਜੀ।
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਕਿਹੜੀ ਜਗ੍ਹਾ?
ਮੈਂ ਨਕੋਦਰ ਦੀ ਤੋਂ ਹੀ ਹਾਂ। ਮੈਂ retired lecturer as a political science retire ਹੋਈ ਹਾਂ ਤੇ ਮੈਨੂੰ ਅੱਜ ਇਹਨਾਂ ਨੇ ਸਨਮਾਨ ਦਿੱਤਾ ਤੇ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਇੱਕ ਜਿਹੜਾ ਅਧਿਆਪਕ ਆ ਨਾ, ਉਹ ਜਿੱਦਾਂ ਸਰ ਨੇ ਕਿਹਾ ਕਿ ਸਮਾਜ ਨੂੰ ਸਿਰਜਣ ਵਾਲਾ ਹੁੰਦਾ ਆ। ਅਧਿਆਪਕ ਨੇ ਜੋ ਕੁਝ ਸਿਖਾਉਣਾ ਆ ਬੱਚਿਆਂ ਨੇ, ਕਿਉਂਕਿ ਬੱਚੇ ਜਿਹੜੇ ਆ ਸਾਡੇ ਉਹ ਫਿਊਚਰ ਹੁੰਦਾ ਦੇਸ਼ ਦਾ, ਉਹਨਾਂ ਨੇ ਉਸੇ ਹਿਸਾਬ ਦੇ ਨਾਲ ਹੀ ਦੇਸ਼ ਨੂੰ ਚਲਾਉਣਾ ਜਾਂ ਕੋਈ ਵੀ ਉਹਨਾਂ ਨੇ ਆਪਣਾ ਕੋਈ ਵੀ ਕੰਮ ਕਰਨਾ, ਟੀਚਰ ਨੂੰ ਫੋਲੋ ਕਰਦੇ ਆ ਬੱਚੇ। ਜਿੱਦਾਂ ਦਾ ਟੀਚਰ ਸਿਖਾਊਗਾ, ਉੱਦਾਂ ਦਾ ਬੱਚੇ ਸਿੱਖਣਗੇ। ਇਸ ਕਰਕੇ ਮੈਂ ਅਧਿਆਪਕ ਜਿਹੜੇ ਮੇਰੇ ਸਾਥੀ ਆ, ਜਿਹੜੇ ਜੋਬ ਦੇ ਵਿੱਚ ਹੈਗੇ ਆ ਅਜੇ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਆਪਣੇ ਬੱਚਿਆਂ ਨੂੰ ਇੱਕ ਕਿਤਾਬੀ ਗਿਆਨ ਦੇ ਨਾਲ ਨਾਲ ਮੋਰਲ ਐਜੂਕੇਸ਼ਨ ਜਿਹੜੀ ਉਹ ਜ਼ਰੂਰ ਦਿਓ, ਕਿਉਂਕਿ ਮੋਰਲ ਐਜੂਕੇਸ਼ਨ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਆ।
ਮੈਮ, ਇੱਕ ਗੱਲ ਕਰਨਾ ਚਾਹਾਂਗੇ, ਅੱਜ ਕੱਲ੍ਹ ਦੇ ਬੱਚੇ ਜਿਹੜੇ ਮੋਬਾਈਲ ਦੇ ਨਾਲ ਬਹੁਤ ਹੀ ਆ, ਖਾਣਾ ਖਾਣਾ ਮੋਬਾਈਲ, ਜੋ ਵੀ ਕੰਮ ਕਰਨਾ ਮੋਬਾਈਲ।
ਮੋਬਾਈਲ ਜਿਹੜਾ ਆ, ਉਹ ਇੱਕ ਲਿਮਿਟ ਦੇ ਵਿੱਚ ਯੂਜ਼ ਕਰੋ, ਉਹਨੂੰ ਚੰਗੇ ਕੰਮ ਲਈ ਯੂਜ਼ ਕਰੋ। ਜਿਹੜੀ ਗੱਲ ਦਾ ਤੁਹਾਨੂੰ ਫਾਇਦਾ ਹੈਗਾ ਆ, ਉਹਦੇ ਲਈ ਬੱਚੇ ਨੂੰ ਮੋਬਾਈਲ ਦਿਓ, ਜ਼ਰੂਰ ਦਿਓ, ਕਿਉਂਕਿ ਬਹੁਤ ਸਾਰੀ ਨੌਲੇਜ ਜਿਹੜੀ ਸਾਨੂੰ ਇਹਦੇ ਤੋਂ ਮਿਲਦੀ ਆ। ਜੇ ਅਸੀਂ ਬਿਨਾਂ ਵਜ੍ਹਾ ਬੱਚੇ ਜਿਹੜੇ ਉਹ ਐਡਿਕਟਿਡ ਹੋ ਜਾਂਦੇ ਆ, ਉਹ ਤੋਂ ਬੱਚਿਆਂ ਨੂੰ ਜ਼ਰੂਰ ਰੋਕੋ।
ਹਾਂਜੀ, thank you.
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਨਾਂ ਜੀ?
ਮੈਂ ਰੁਪਿੰਦਰ ਕੌਰ। ਵੈਸੇ ਮੈਂ ਜਲੰਧਰ ਨੂੰ ਬਿਲੋਂਗ ਕਰਦੀ ਹਾਂ, ਬਟ ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸ਼ੰਕਰ ਵਿੱਚ ਮੈਥ ਲੈਕਚਰਰ ਕੰਮ ਕਰ ਰਹੀ ਹਾਂ। ਮੈਂ ਲਾਇਨਸ ਕਲੱਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਸਨਮਾਨਿਤ ਕੀਤਾ ਹੈ, ਕਿਉਂਕਿ ਟੀਚਰਸ ਜਿਹੜਾ ਇੱਕ ਪ੍ਰੋਫੈਸ਼ਨ ਹੈ, ਇੱਕ ਇੱਦਾਂ ਦਾ ਪ੍ਰੋਫੈਸ਼ਨ ਹੈ ਕਿ ਜਿੰਨੇ ਵੀ ਪ੍ਰੋਫੈਸ਼ਨਸ ਹੈਗੇ ਆ, ਸਾਰੇ ਟੀਚਰਸ ਦੇ ਜਿਹੜੇ ਹੈਗੇ ਆ ਦੇ ਪ੍ਰੋਫੈਸ਼ਨਸ ਤੋਂ ਹੀ ਨਿਕਲਦੇ ਆ। ਬੇਸ਼ੱਕ ਉਹ ਪੁਲਿਸ ਡਿਪਾਰਟਮੈਂਟ ਹੋਵੇ, ਡਾਕਟਰਸ ਦਾ ਡਿਪਾਰਟਮੈਂਟ ਹੋਵੇ, IAS officer, PC officer, ਸਾਰੇ ਹੀ ਜਿਹੜੇ ਆ ਟੀਚਰਸ ਦੇ ਪ੍ਰੋਫੈਸ਼ਨ ਦੇ ਨਾਲ ਹੀ ਜਿਹੜੇ ਜੁੜੇ ਹੋਏ। ਜਿਹੜਾ ਮੇਨ ਪ੍ਰੋਫੈਸ਼ਨ ਆ, ਉਹ ਟੀਚਰਸ ਦਾ ਹੀ ਹੈ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹੀ ਮੈਸੇਜ ਕਰਾਂਗੀ, ਜਿੰਨੀ ਜ਼ਿਆਦਾ ਮਿਹਨਤ ਕਰਨਗੇ ਬੱਚੇ, ਉਹਦਾ ਫਲ ਇੱਕ ਦਿਨ ਉਹਨਾਂ ਨੂੰ ਜ਼ਰੂਰ ਮਿਲੂਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਮੰਜੂ ਬਾਲਾ, ਏਪੈਕਸ ਇੰਟਰਨੈਸ਼ਨਲ ਪਬਲਿਕ ਸਕੂਲ ਨਕੋਦਰ। ਤੇ ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ, ਖੂਬ ਮਨ ਲਗਾ ਕੇ ਪੜ੍ਹੋ। ਜਿੰਨਾ ਤੁਸੀਂ ਐਫਰਟ ਕਰੋਗੇ ਤੇ ਤੁਹਾਡੀ ਫਿਊਚਰ ਤੁਹਾਡਾ ਸੇਫ ਹੋਊਗਾ ਇਹਦੇ ਨਾਲ।
ਮੈਡਮ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ। I am feeling very grateful to Lions Club and my principal Shalu Gupta and chairman sir Ravinder Singh Dosanjh.
ਜੀ ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਸਰ ਤੁਹਾਡਾ?
ਵਿਪਨ ਕੁਮਾਰ ਜੀ।
ਵਿਪਨ ਕੁਮਾਰ।
ਹਾਂਜੀ, ਮੈਂ ਮੈਥ ਮਾਸਟਰ ਹਾਂ ਜੀ। ਮੈਂ ਨਕੋਦਰ ਬਿਲੋਂਗ ਕਰਦਾ, ਨਕੋਦਰ ਹੀ ਰਹਿ ਰਿਹਾ। ਅੱਜ ਮੈਂ ਮਹਿਸੂਸ ਕਰ ਰਿਹਾ ਕਿ ਇਸ ਆਨਰ ਦੇ ਵਿੱਚ ਮੇਰੇ ਗੁਰੂ ਜੀ ਵੀ ਖੜ੍ਹੇ ਆ ਤੇ ਮੇਰੇ ਚੇਲੇ ਵੀ ਖੜ੍ਹੇ ਆ।
ਵਾਹ ਜੀ ਵਾਹ, ਕਲੈਪਿੰਗ।
ਮਤਲਬ ਕਿ ਬੜੀ ਮਾਣ ਦੀ ਗੱਲ ਆ ਜੀ। ਮੇਰੇ ਤੋਂ ਪੜ੍ਹੇ ਹੋਏ ਬੱਚੇ ਅੱਜ ਇੱਥੇ ਖੜ੍ਹੇ ਆ, ਸੁਖਜਿੰਦਰ ਸਿੰਘ ਹੋਣੀ, ਰੋਬਨ ਗੁਪਤਾ ਜੀ। ਤੇ ਮੈਂ ਇੱਕ ਹੋਰ ਚੀਜ਼ ਹੈਗੀ ਹੈ, ਬੜੀ ਖੁਸ਼ੀ ਦੀ ਗੱਲ ਆ, ਇੱਕ ਟੀਚਰ ਹੀ ਇੱਦਾਂ ਦਾ ਹੈ ਜਿਹੜਾ ਆਪਣੇ ਬੱਚਿਆਂ ਦੇ ਖੁਸ਼ ਹੁੰਦਾ ਕਿ ਮੇਰੇ ਪੜ੍ਹੇ ਬੱਚੇ ਅੱਗੇ ਜਾਣ। ਅਸੀਂ ਮਤਲਬ ਕਿ DC ਵੀ ਬਣਾਉਂਦੇ ਹਾਂ, IAS ਅਫਸਰ ਪੈਦਾ ਹੁੰਦੇ ਆ, ਪਰ ਇੱਕ ਟੀਚਰ ਦੀ ਬਦੌਲਤ ਹੀ ਹੈਗੇ ਆ। ਤੇ ਅਸੀਂ ਇਹੀ ਮੈਸੇਜ ਦਿੰਦੇ ਹਾਂ ਕਿ ਜਿਹੜੇ ਬੱਚੇ ਪੜ੍ਹ ਕੇ ਆਪਣੇ ਟੀਚਰ ਨੂੰ ਯਾਦ ਰੱਖਦੇ ਆ, ਉਹ ਜ਼ਿੰਦਗੀ 'ਚ ਹਮੇਸ਼ਾ ਕਾਮਯਾਬ ਹੁੰਦੇ ਆ, ਕਦੀ ਪਿੱਛੇ ਨਹੀਂ ਰਹਿੰਦੇ। ਐਗਜ਼ਾਮਪਲਾਂ ਸਾਡੇ ਸਾਹਮਣੇ ਹੈਗੀਆਂ। ਮੇਰੇ ਗੁਰੂ ਜੀ ਸਟੇਜ 'ਤੇ ਖੜ੍ਹੇ ਆ, ਬਿਨੇ ਸਰ ਜੀ, ਮੈਂ ਇਹਨਾਂ ਨੂੰ ਬਹੁਤ ਮੇਰੇ ਸਤਿਕਾਰਯੋਗ ਹੈਗੇ ਆ ਤੇ ਮੇਰੇ ਸਟੂਡੈਂਟ ਵੀ। ਤੇ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਹੈਗਾ, ਮਿਹਨਤ ਕਰੋ, ਬਿਨਾਂ ਮਿਹਨਤ ਤੋਂ ਕੁਛ ਨਹੀਂ ਮਿਲਦਾ। ਤੇ ਜਿਵੇਂ ਕਿ ਬੱਚੇ ਕਹਿ ਰਹੇ ਆ ਕਿ ਮਾਰ ਵੀ ਖਾਣੀ ਪੈਂਦੀ ਆ, ਤੇ ਝੰਡੇ ਵੀ ਮੇਰੇ ਚੇਲੇ ਸੁਖਜਿੰਦਰ ਜੀ ਆ। ਅਸੀਂ ਆਸ ਕਰਦੇ ਹਾਂ ਕਿ ਮਿਹਨਤ ਕਰੋਗੇ, ਪੜ੍ਹੋਗੇ, ਜ਼ਿੰਦਗੀ ਕਾਮਯਾਬ। Thank you ਜੀ।
ਮੈਂ ਇੰਦਰਜੀਤ, SS master ਜੀ। ਮੇਰਾ ਮੇਨ ਮਕਸਦ ਸੀ ਟੈਕਨੀਕਲ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਔਰ ਦਿਹਾਤ ਵਿੱਚ ਮੈਂ ਕੰਮ ਕਰਦਾ ਵਾਂ ਔਰ ਮੈਂ ਤਿੰਨ ਮੈਰਿਟਸ ਕੱਢੀਆਂ ਪੰਜਾਬ 'ਚ ਔਰ ਬੈਸਟ ਸਕੂਲ ਅਵਾਰਡ ਮੈਂ ਜਿਹੜਾ ਵਾ ਜਿੱਤ ਕੇ ਲਿਆਇਆ। ਬੈਸਟ ਸਕੂਲ 5.5 ਲੱਖ, 7.5 ਲੱਖ ਰੁਪਇਆ ਮੈਂ ਜਿੱਤਿਆ ਵਾ। ਮੇਰੇ ਕੋਲ ਸਾਰੇ ਹੀ ਅਵਾਰਡ ਹੈਗੇ ਆ, ਪਰ ਮੇਰਾ ਮੇਨ ਮਕਸਦ ਆ ਜਿਹੜੇ ਗਰੀਬ ਬੱਚੇ ਆ, ਉਹਨਾਂ ਨੂੰ ਮੈਂ ਪ੍ਰਮੋਟ ਕਰਦਾ ਵਾਂ ਔਰ ਟੈਕਨੀਕਲ ਐਜੂਕੇਸ਼ਨ ਨੂੰ ਪ੍ਰਮੋਟ ਕਰਦਾ। ਮੇਰੇ ਬੱਚੇ ਸਾਰੇ ਮੈਰਿਟ 'ਚ ਵੀ ਆਉਂਦੇ ਆ ਔਰ ਮੈਰੀਟੋਰੀਅਸ ਸਕੂਲ ਦੇ ਵਿੱਚ ਮੈਂ ਪ੍ਰਮੋਟ ਕਰਦਾ। ਮੇਰੇ ਵੱਧ ਤੋਂ ਵੱਧ ਜਿਹੜੇ ਬੱਚੇ ਆ, ਉਹ ਮੈਰਿਟ ਸਕੂਲ ਵਿੱਚ ਜਾਂਦੇ ਆ। 50 ਬੱਚੇ ਮੈਂ ਮੈਰੀਟੋਰੀਅਸ ਸਕੂਲ ਵਿੱਚ ਭੇਜੇ ਆ ਜਿਹੜੇ ਆਪਣੇ ਇਲਾਕੇ ਵਿੱਚ। ਔਰ ਬੈਸਟ ਸਕੂਲ ਮੇਰਾ ਵਾ ਜਿਹੜਾ, ਮੇਰਾ ਇਨਫਰਾਸਟ੍ਰਕਚਰ ਇੱਦਾਂ ਦਾ ਵਾ, ਆਮ ਪਬਲਿਕ ਸਕੂਲ ਦਾ ਵੀ ਇਨਫਰਾਸਟ੍ਰਕਚਰ ਨਹੀਂ ਹੋਏਗਾ। ਮੈਂ 1.5 ਕਰੋੜ ਰੁਪਏ ਆਪਣੇ ਸਕੂਲ ਤੇ ਜਿਹੜਾ ਪਬਲਿਕ ਤੋਂ ਲਵਾਇਆ।
1.5 ਕਰੋੜ
ਰੁਪਇਆ। ਔਰ ਬੈਸਟ ਮੇਰਾ ਫਰਨੀਚਰ ਸਕੂਲ ਦਾ, ਮੇਰੇ ਸਕੂਲ ਦਾ ਮਤਲਬ ਗੇਟ, ਹਰ ਚੀਜ਼ ਮੇਰੇ ਸਕੂਲ ਦੀ ਬੈਸਟ ਆ ਔਰ ਮੈਂ ਡਿਸਟ੍ਰਿਕਟ ਪੰਜਾਬ ਲੈਵਲ ਤੇ ਬੈਸਟ ਸਕੂਲ ਮੇਰਾ ਆਇਆ।
ਕਿਹੜੇ ਸਕੂਲ ਦਾ ਨਾਮ?
ਮੈਂ ਗੌਰਮੈਂਟ ਗਰਲਜ਼ ਹਾਈ ਸਕੂਲ ਤਲਵੰਡੀ।
ਵਾਹ ਜੀ।
ਪੀਐਮ ਸ਼੍ਰੀ ਆ ਤਲਵੰਡੀ।
ਜ਼ੋਰਦਾਰ ਕਲੈਪਿੰਗ ਹੋਈ।
ਔਰ ਨਾਲ ਹੀ ਮੇਰੇ ਕੋਲ 20 ਲੱਖ ਰੁਪਏ ਦੀ ਇੱਕ ਟੈਕਨੀਕਲ ਮੇਰੇ ਕੋਲ ਹੈ, ਅਟਲ ਟਿੰਕਰਿੰਗ ਲੈਬ ਆ, ਜੋ ਕਿ ਡਿਸਟ੍ਰਿਕਟ ਵਿੱਚ ਗੌਰਮੈਂਟ ਸਕੂਲ ਵਿੱਚ ਮੇਰਾ ਬੈਸਟ ਸਕੂਲ ਆ। ਅਟਲ ਟਿੰਕਰਿੰਗ ਲੈਬ 20 ਲੱਖ ਰੁਪਏ ਦੀ ਆ, ਮਤਲਬ ਸੈਂਟਰ ਦੀ ਹੈ ਮੇਰੇ ਕੋਲ 20 ਲੱਖ ਰੁਪਏ ਸੈਂਟਰ ਦੀ ਗੱਲ ਦੇ। Thank you.
ਇਹ ਨਜ਼ਦੀਕ ਇੱਧਰ ਆਓ ਜਰਾ, ਸਾਹਮਣੇ ਦੇਖੋ, ਉੱਧਰ ਦੇਖਿਓ। ਇੱਕ ਉਪਰਾਲਾ ਤੁਸੀਂ ਅੱਜ ਕੀਤਾ, ਹਲੇ ਮੇਰੇ ਖਿਆਲ ਸਰ ਨੇ ਕਿਹਾ ਸੀ ਅੱਖਾਂ ਦੇ ਆਪਰੇਸ਼ਨ ਦਾ ਤੇ ਤੁਸੀਂ ਪਹਿਲੇ ਹੀ ਹਾਮੀ ਭਰ ਦਿੱਤੀ।
ਮੈਂ ਕੋਈ ਨਹੀਂ ਕੀਤਾ ਜੀ, ਇਹ ਪਰਮਾਤਮਾ ਨੇ ਆਸ਼ੀਰਵਾਦ ਦਿੱਤਾ ਤੇ ਮੈਂ ਕਰ ਦਿੱਤਾ।
ਜੀ।
ਮੈਂ ਕਿਹਾ ਵੀ ਕੋਈ ਗੱਲ ਨਹੀਂ ਜੀ।
ਵਾਹ ਜੀ, ਬਹੁਤ ਵਧੀਆ। ਕੀ ਕਹਿਣਾ ਚਾਹੋਗੇ ਅੱਜ ਦੇ ਜੇ ਟੀਚਰ ਡੇ ਆ, ਟੀਚਰਾਂ
ਅੱਜ ਸਾਰੇ ਟੀਚਰ ਸਾਹਿਬਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਏ ਸਾਡੇ ਛੋਟੇ ਸੱਦੇ ਤੇ।
ਜੀ।
ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ, ਅਸੀਂ ਇੰਨੇ ਜੋਗੇ ਹੈ ਨਹੀਂ ਸਨਮਾਨਿਤ ਕਰਨ ਜੋਗੇ। ਟੀਚਰਾਂ ਨੂੰ ਕੌਣ ਸਨਮਾਨਿਤ ਕਰ ਸਕਦਾ?
ਕੋਈ ਨਹੀਂ ਕਰ ਸਕਦਾ ਵਾਕਈ ਜੀ, ਬਿਲਕੁਲ ਬਿਲਕੁਲ।
ਮੇਰੇ ਫਾਦਰ ਵੀ ਟੀਚਰ ਹੈ ਜੀ ਮੈਡਮ ਜੀ, ਹਰੀਪੁਰ ਮਾਸਟਰ ਮਨੋਹਰ ਲਾਲ ਜੀ 86 ਰਿਟਾਇਰ ਹੋਏ ਸੀ ਉੱਥੋਂ।
ਜੀ।
ਕੇਵਲ ਕ੍ਰਿਸ਼ਨ ਬਿੱਗ ਜੀ ਪ੍ਰਿੰਸੀਪਲ ਸੀ ਉੱਥੇ।
ਜੀ।
86 ਗਿਆਨੀ ਜਗਤਾਰ ਸਿੰਘ ਤੰਦਾਉਰੇ ਤੋਂ।
ਜੀ। ਜੀ।
ਤੇ ਉਹ ਸਾਰੇ, ਮੈਂ ਖੁਦ ਟੀਚਰ ਦਾ ਬੇਟਾ ਵਾਂ।
ਜੀ, ਵਾਹ ਜੀ ਵਾਹ। ਬਹੁਤ ਬਹੁਤ ਸ਼ੁਕਰੀਆ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਇੱਕ ਉਪਰਾਲਾ ਕੀਤਾ ਗਿਆ ਬਹੁਤ ਵਧੀਆ, ਟੀਚਰਾਂ ਨੂੰ ਸਨਮਾਨਿਤ ਕੀਤਾ ਗਿਆ ਜੀ।
ਟੀਚਰ ਨੂੰ ਸਨਮਾਨਿਤ ਨਹੀਂ ਕੀਤਾ ਗਿਆ, ਟੀਚਰ ਹੀ ਸਨਮਾਨ ਸਾਨੂੰ ਦੇ ਰਹੇ ਆ।
ਜੀ।
ਬਸ ਬਹੁਤ ਵਧੀਆ ਜੀ। ਬਾਕੀ ਪ੍ਰੋਫੈਸਰ ਵੇਲੇ ਜੀ ਨੇ ਸਾਰਾ ਡਿਟੇਲ ਦੱਸਤੀ ਹੈ। ਤੇ ਜਿਸ ਤਰ੍ਹਾਂ ਮਾਂ ਬਾਪ ਤੋਂ ਬਿਨਾਂ ਨਹੀਂ ਗਤੀ ਹੁੰਦੀ ਤੇ ਟੀਚਰ ਤੋਂ ਬਿਨਾਂ ਨਹੀਂ ਗਤੀ ਹੁੰਦੀ, ਉਹਨਾਂ ਦਾ ਬਰਾਬਰ ਦਾ ਰੁਤਬਾ ਹੈ।
ਬਿਲਕੁਲ। ਬਤਰਾ ਸਾਹਿਬ, ਕੀ ਕਹਿਣਾ
ਬਸ ਟੀਚਰਾਂ ਦਾ ਡੇ, ਟੀਚਰ ਹੀ ਬੋਲਣਗੇ ਜੀ ਅੱਜ।
ਟੀਚਰ ਹੀ ਬੋਲਣਗੇ, ਵਾਹ ਜੀ ਵਾਹ, ਟੀਚਰ ਹੀ ਬੋਲਣਗੇ ਸਰ, ਟੀਚਰ ਹੀ ਬੋਲਣਗੇ ਜੀ। ਹਾਂ, ਕੀ ਨਾਂ ਸਰ ਤੁਹਾਡਾ?
ਮੈਂ ਪ੍ਰੇਮ ਲਾਲ ਔਜਲਾ, Lecturer Mathematics, Government Senior Secondary School Pasla.
ਜੀ।
ਤੇ ਮੈਂ ਲਾਇਨ ਕਲੱਬ ਨਕੋਦਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਸਨਮਾਨ ਦਿੱਤਾ ਤੇ 5 ਸਤੰਬਰ ਦੇ ਤੌਰ ਤੇ ਸਾਨੂੰ ਟੀਚਰਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ। ਸਾਰੇ ਕਲੱਬ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਢੀਂਗਰਾ ਸਾਹਿਬ, ਅੱਜ ਜਿਹੜਾ ਅਸੀਂ ਇਹ ਉਪਰਾਲਾ ਕੀਤਾ ਹੈ, ਇਹ ਟੀਚਰ ਨੂੰ ਅਸੀਂ ਕਦੀ ਸਨਮਾਨਿਤ ਇਸ ਤਰੀਕੇ ਨਾਲ ਤਾਂ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਇੰਨਾ ਉਹਨਾਂ ਦਾ ਬਲੀਦਾਨ ਹੁੰਦਾ ਹੈ, ਜਿਹੜਾ ਉਹਨਾਂ ਨੇ ਇੱਕ ਬੱਚੇ ਨੂੰ ਇੱਕ ਛੋਟੇ ਤੋਂ ਲੈ ਕੇ ਇੱਕ ਵੱਡਾ ਅਫਸਰ ਬਣਾਇਆ ਹੁੰਦਾ, ਉਸ ਚੀਜ਼ ਨੂੰ ਕਦੀ ਉਹਦਾ ਰਿਣ ਦਿੱਤਾ ਨਹੀਂ ਜਾ ਸਕਦਾ। ਪਰ ਅਸੀਂ ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਇਨ ਟੀਚਰਾਂ ਨੂੰ ਅਸੀਂ ਸਨਮਾਨਿਤ ਕਰੀਏ ਤਾਂ ਇਹਨਾਂ ਨੂੰ ਇੱਕ ਰੁਤਬਾ ਮਿਲੇ, ਇੱਕ ਇਹਨਾਂ ਨੂੰ ਸਨਮਾਨ ਮਿਲੇ। ਵੈਸੇ ਤਾਂ ਉਹਨਾਂ ਦਾ ਸਨਮਾਨ ਟੀਚਰਸ ਨੂੰ ਬੱਚਿਆਂ ਨੇ, ਜਿਹੜੇ ਬੱਚੇ ਹੁੰਦੇ ਆ, ਉਹ ਟੀਚਰ ਦਾ ਸਨਮਾਨ ਹੁੰਦੇ ਆ। ਜਿੰਨੇ ਵੀ ਬੱਚੇ ਟੀਚਰਸ ਨੂੰ, ਜਦੋਂ ਵੀ ਕੋਈ ਟੀਚਰ ਕਿਤੇ ਜਾਂਦਾ ਆ ਤਾਂ ਉਸ ਟੀਚਰ ਨੂੰ ਜਦੋਂ ਕੋਈ ਬੱਚਾ ਆ ਕੇ ਮਿਲਦਾ ਆ ਤਾਂ ਉਸ ਟੀਚਰ ਦਾ ਹੀ ਸਨਮਾਨ ਹੁੰਦਾ ਆ ਕਿ ਬਈ ਮੈਂ ਜੋ ਪੜ੍ਹਾਇਆ ਉਹਦੀ ਸਿੱਖਿਆ ਜਿਹੜੀ ਆ ਲੋਕਾਂ ਦੇ ਵਿੱਚ ਗਈ।
ਬਹੁਤ ਬਹੁਤ ਸ਼ੁਕਰੀਆ ਜੀ ਮਨੀਸ਼।
ਕਿ ਮੈਂ ਇੱਥੇ ਇਨਵਾਈਟਡ ਨਹੀਂ, ਮੈਂ ਇਸ ਕਲੱਬ ਦਾ ਪਾਰਟ ਹਾਂ ਔਰ ਇਹ ਮੇਰੀ ਲਾਇਨਸ ਫੈਮਿਲੀ ਹੈ।
ਜੀ। ਜੀ।
So I am proud of Lion family.
Sir, ਇਹ ਟੀਚਰਾਂ ਨੂੰ ਸਨਮਾਨਿਤ ਕੀਤਾ।
ਟੀਚਰਸ ਨੂੰ ਜਿਹੜਾ ਸਨਮਾਨਿਤ ਕਰਨ ਦੇ ਵਿਸ਼ੇ ਦੇ ਵਿੱਚ ਜਿਹੜਾ ਇਹ ਆਯੋਜਨ ਕੀਤਾ ਗਿਆ, ਜਿਹੜੀ ਲਾਇਨਸ ਕਲੱਬ ਦੀ ਗ੍ਰੇਟਰ ਦੀ ਟੀਮ ਹੈ, ਇਹ ਸਦਾ ਹੀ ਇੱਦਾਂ ਦੇ ਉਪਰਾਲੇ ਕਰਦੀ ਰਹਿੰਦੀ ਹੈ ਕਿ ਜਿਹਦੇ ਨਾਲ ਇੱਕ ਸਮਾਜ ਦੇ ਵਿੱਚ ਇੱਕ ਅੱਛਾ, ਇੱਕ ਪੋਜ਼ਿਟਿਵ ਮੈਸੇਜ ਆਏ। ਔਰ ਟੀਚਰ ਦਾ ਇੱਕ ਗੁਰੂ ਹੈ, ਤੋ ਗੁਰੂ ਦਰੋਣ, ਗੁਰੂ ਵਸ਼ਿਸ਼ਟ ਜੀ, ਇਹਨਾਂ ਦੇ ਨਾਮ ਜਿਹੜੇ ਗੁਰੂਆਂ ਦੇ ਨਾਮ ਜਿਹੜੇ ਰੱਖੇ ਜਾਂਦੇ ਨਾ, ਉਹ ਇੱਕ ਸ਼ੇਪ ਕਰਨ ਦੇ ਵਿੱਚ ਉਹਨਾਂ ਨੇ ਪ੍ਰਭੂ ਰਾਮ ਨੂੰ, ਮਹਰਸ਼ੀ ਵਾਲਮੀਕੀ ਜੀ ਨੇ, ਉਹਨਾਂ ਦੇ ਅੱਗੇ ਉਹਨਾਂ ਦੇ ਬੱਚਿਆਂ ਨੂੰ ਵੀ, ਲਵ ਕੁਸ਼ ਜੀ ਨੂੰ ਵੀ। ਸੋ ਇਹ ਇੱਕ ਐਗਜ਼ਾਮਪਲਸ ਹੈ ਜਿਹੜੀਆਂ ਪੁਰਾਣੀਆਂ ਸਦੀਆਂ ਤੋਂ ਚੱਲਦੀ ਆ ਰਹੀ ਹੈ ਕਿ ਜਿਹੜੇ ਗੁਰੂ ਹੀ ਇੱਕ ਐਸੀ ਸ਼ਖਸੀਅਤ ਹੁੰਦੀ ਹੈ ਜਿਹੜੀ ਇੱਕ ਜਦੋਂ ਆਪਾਂ ਦੇਖਦੇ ਨਾ ਘੁਮਿਆਰ ਇੱਕ ਮਿੱਟੀ ਦੇ ਭਾਂਡੇ ਨੂੰ ਜਦੋਂ ਰੀਸ਼ੇਪ ਕਰਦਾ, ਉਹ ਇੱਕ ਅੱਛੇ ਸ਼ੇਪ ਦੇ ਵਿੱਚ ਉਹਨੂੰ ਢਾਲ ਸਕਦਾ। ਸੋ ਇਸੇ ਤਰ੍ਹਾਂ ਇੱਕ ਬੱਚਾ ਵੀ ਜਿਹੜਾ ਇੱਕ ਸਟੂਡੈਂਟ ਵੀ ਹੈ ਨਾ, ਉਹਨੂੰ ਵੀ ਜਿਹੜੀ ਰੀਸ਼ੇਪ, ਚੰਗੀ ਸ਼ੇਪ ਦੇਣ ਦੇ ਲਈ ਇੱਕ ਟੀਚਰ ਦੀ ਮਹੱਤਤਾ ਹੁੰਦੀ ਹੈ। ਉਹ ਟੀਚਰ ਹੀ ਕਰ ਸਕਦਾ ਜਿਹੜਾ ਮਾਂ-ਬਾਪ ਦੇ ਇਲਾਵਾ ਜੇ ਸਕੂਲਿੰਗ ਦੇ ਵਿੱਚ ਮੈਕਸੀਮਮ ਟਾਈਮ ਜਿਹੜਾ ਬੱਚੇ ਦਾ ਉਹ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਰਹਿੰਦਾ, ਉਹ ਜਦੋਂ ਟੀਚਰਸ ਉਹਨੂੰ ਰੀਸ਼ੇਪ ਕਰਦੇ ਆ, ਉਹ ਅੱਗੇ ਜਾ ਕੇ ਉਹਦਾ ਫਿਊਚਰ ਜਿਹੜਾ ਉਹ ਸੁਨਹਿਰਾ ਹੋ ਜਾਂਦਾ। ਸੋ ਟੀਚਰ ਦੀ ਜਿਹੜੀ ਇੰਪੋਰਟੈਂਸ ਹੈ, ਮਾਂ-ਬਾਪ ਦੇ ਬਰਾਬਰ ਹੀ ਹੈ, ਭਗਵਾਨ ਦੇ ਬਰਾਬਰ ਹੈ। ਕਿ ਅਸੀਂ ਲੋਕ ਅੱਜ ਵੀ, ਮੈਂ ਆਪਣੇ ਆਪ 'ਚ ਮਾਣ ਮਹਿਸੂਸ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਲ ਮੈਂ ਪੜ੍ਹਿਆ, ਪ੍ਰੋਫੈਸਰ ਵਿਨੇ ਜੀ ਕੋਲ ਵੀ ਪੜ੍ਹਿਆ, ਪ੍ਰੋਫੈਸਰ ਐਚ.ਸੀ. ਭੱਲਾ ਜੀ ਕੋਲ ਵੀ ਪੜ੍ਹਿਆ। ਸੋ ਉਹਨਾਂ ਦੀ ਟੀਚਿੰਗ ਦਾ ਅੱਜ ਵੀ ਸਾਡੇ ਜੀਵਨ ਦੇ ਵਿੱਚ ਐਡਾ ਵੱਡਾ ਯੋਗਦਾਨ ਹੈ ਕਿ ਜਿਹੜਾ ਅਸੀਂ ਉਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ ਕਦੇ ਵੀ। ਸੋ ਟੀਚਰ ਇੱਕ ਪਰਮਾਤਮਾ ਰੂਪ, ਮਾਂ-ਬਾਪ ਦਾ ਦੂਸਰਾ ਰੂਪ ਹੁੰਦਾ ਟੀਚਰ। ਇਹਦੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਕਿ ਮੈਂ ਇੱਕ ਜ਼ਰੂਰ ਗੱਲ ਸ਼ੇਅਰ ਕਰੂੰਗਾ ਕਿ ਕਿਸੇ ਵੇਲੇ ਸਾਡੇ ਕੋਲ ਸਿਫਾਰਿਸ਼ ਆ ਜਾਂਦੀ ਹੈ ਜੀ, ਟੀਚਰ ਨੇ ਬੱਚੇ ਨੂੰ ਹਰਟ ਕੀਤਾ। ਤਾਂ ਮੈਂ ਤੁਹਾਡੇ ਚੈਨਲ ਦੇ Ekta Lehar ਦੇ ਮਾਧਿਅਮ ਦੇ ਰਾਹੀਂ ਜ਼ਰੂਰ ਕਹਿਣਾ ਚਾਹੂੰਗਾ ਕਿ ਜੇ ਟੀਚਰ ਬੱਚੇ ਨੂੰ ਹਿੱਟ ਕਰਦਾ ਜਾਂ ਹਰਟ ਕਰਦਾ, ਉਹਨੂੰ ਸੁਧਾਰਨ ਦੇ ਲਈ, ਉਹਦਾ ਫਿਊਚਰ ਸੇਵ ਕਰਨ ਦੇ ਲਈ ਔਰ ਮਾਂ-ਬਾਪ ਦੀ ਇੱਜ਼ਤ ਵਿੱਚ ਬਰਕਰਾਰ ਰੱਖਣ ਲਈ, ਸਮਾਜ ਦੇ ਲਈ ਉਹ ਸ਼ੇਪ, ਨਾ ਕਿ ਉਹ ਆਪਣੀ ਈਗੋ ਸੈਟੀਸਫਾਈ ਕਰਨ ਲਈ ਨਹੀਂ ਉਹਨੂੰ ਸ਼ੇਪ ਕਰਦਾ, ਉਹਨੂੰ ਹਰਟ ਨਹੀਂ ਕਰਦਾ। ਉਹ ਚਾਹੁੰਦਾ ਹੈ ਕਿ ਇਹ ਬੱਚਾ ਸਹੀ ਟਰੈਕ ਤੇ ਰਹੇ, ਸਹੀ ਸਮਾਜ ਨੂੰ ਸਹੀ ਦਿਸ਼ਾ 'ਚ ਜਾਏ। ਜੇ ਇੱਕ ਵਾਰੀ ਉਹ ਵਿਗੜ ਗਿਆ, ਫਿਰ ਤਾਂ ਉਹਨੇ ਸਮਾਜ ਕੀ, ਆਪਣਾ ਪਰਿਵਾਰ ਦਾ ਵੀ ਸੱਤਿਆਨਾਸ਼ ਹੀ ਕਰਨਾ। ਸੋ ਟੀਚਰ ਦਾ ਬਹੁਤ ਵੱਡਾ ਰੋਲ ਹੁੰਦਾ। ਟੀਚਰ ਨੂੰ ਕਦੇ ਵੀ ਆਪਣੇ ਬੱਚੇ ਨੂੰ ਰੀਸ਼ੇਪ ਕਰਨ ਦੇ ਲਈ ਕਦੇ ਵੀ ਉਹਦੇ 'ਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਮੇਰੀ ਸਾਰੇ ਟੀਚਰਸ ਦੇ ਵੱਲੋਂ ਤੁਹਾਡੇ ਸਾਰੇ ਸਮਾਜ ਨੂੰ ਇਹ ਮੇਰੀ ਇੱਕ ਰਿਕੁਐਸਟ ਹੈ ਕਿ ਜੇ ਟੀਚਰ ਕੋਈ ਵੀ ਆਪਣਾ ਯੋਗਦਾਨ ਦਿੰਦਾ ਤੁਹਾਡੇ ਬੱਚੇ ਨੂੰ ਰੀਸ਼ੇਪ ਕਰਨ ਲਈ, ਤੇ ਉਹਨੂੰ ਪੂਰਾ ਯੋਗਦਾਨ ਤੁਸੀਂ ਵੀ ਉਹਨੂੰ ਸਮਰਪਿਤ ਕਰੋ। ਬਹੁਤ ਬਹੁਤ ਸ਼ੁਕਰੀਆ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਜੀ ਟੀਚਰ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਸਾਡੇ ਦੇਸ਼ ਦਾ ਗੌਰਵ ਆ, ਸਾਡੇ ਦੇਸ਼ ਦਾ ਮਹਾਨ ਟੀਚਰਾਂ ਨੂੰ ਅਸੀਂ ਕਹਾਂਗੇ ਟੀਚਰ ਜਿਹੜੇ ਬੱਚੇ ਪੜ੍ਹ ਲਿਖ ਕੇ ਇਹਨਾਂ ਦੇ ਕੋਲੋਂ ਕੋਈ ਜੱਜ ਬਣਦਾ, ਕੋਈ ਪਾਇਲਟ ਬਣਦਾ ਆ, ਕੋਈ ਕੁਛ ਨਾ ਕੁਛ ਤਰੱਕੀਆਂ ਬਹੁਤ ਕਰਦਾ ਆ। ਕਿਉਂਕਿ ਨਕੋਦਰ ਦੇ ਵਿੱਚ ਵੀ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਜੱਜ ਬਣ ਚੁੱਕੀਆਂ ਜਾਂ ਪਾਇਲਟ ਬਣ ਚੁੱਕੀਆਂ ਆ। ਇਹ ਅੱਜ ਉਪਰਾਲਾ ਲਾਇਨਜ ਕਲੱਬ ਨਕੋਦਰ ਗ੍ਰੇਟਰ ਵੱਲੋਂ ਕੀਤਾ ਗਿਆ, ਟੀਚਰਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।